ਮੈਂ ਸਤਨਾਮ ਸਿੰਘ ਪਰਮੁਖਸਾਹ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੁਭਾਗ ਨੂੰ ਅੱਜ ਦੋਮਾ ਫੋਰਮ ਦੇ ਸੱਦੇ ਉੱਤੇ ਮੁੱਖ ਮੰਤਰੀ ਦੀ ਰਾਏ ਦੇ ਸਮੇਤ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਮੰਤਰੀਆਂ ਵਿਧਾਇਕਾਂ ਦੇ ਘਰਾਂ 'ਗੇ ਵਿਚਾਰ ਤਰਨੇ ਦਿੱਤੇ ਜਾ ਰਹੇ ਅਸਾਂ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸੱਤ ਮੰਤਰੀਆਂ ਤੇ 21 ਵਿਧਾਇਕਾਂ ਦੇ ਕਰਾਗੀ ਕਰਨੇ ਦਿੱਤੇ ਯਾਰ 17 ਜਿਲ੍ਹਿਆਂ ਵਿੱਚ ਇਹ ਇਨ੍ਹਾਂ ਵਿੱਚ 11 ਹਜ਼ਾਰ ਕਿਸਾਨ ਮਜ਼ਦੂਰ ਵੀ ਦਿਆਂ ਸ਼ਾਮਲ ਹੋਣਗੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਜੋ ਜ਼ਬਰ ਕੀਤਾ ਵਾ ਜੋ ਜ਼ੁਲਮ ਕੀਤਾ ਜਿਤਨਾ ਵਿਸ਼ਵਾਸ ਘਾਟ ਕੀਤਿਆਂ ਕਿਸਾਨਾਂ ਨੂੰ ਗੁਰਦਗਾੜਾਂ ਚੰਡੀ ਕੜੋਂ ਸ਼ੰਭੂ ਖਨੌਰੀ ਮੋਰਚੇ ਠਾਏ ਜਾਂ ਉਥੇ ਜ਼ਬਰ ਤੇ ਜਲੀਲ ਕੀਤੇ ਉਹਦੇ ਵਿਰੋਧ ਦੇ ਵਿੱਚ ਜਿਹੜਿਆ ਇਹ ਤਰਨੇ ਵੱਡੇ ਪੱਧਰ ਤੇ ਲੱਗਣੇ ਆ ਤੇ ਮੰਗ ਕਰਨੀ ਆ ਸਾਰਿਆਂ ਧਾਵਾਂ ਤੇ ਕਿ ਜਿੰਨਾ ਵੀ ਕਰੋੜਾ ਰੁਪਏ ਦਾ ਨੁਕਸਾਨ ਹੋਇਆ ਚੋਰੀਆਂ ਕੀਤੀਆਂ ਇਹਨਾਂ ਨੇ ਜਾਂ ਪੰਡ ਤੋੜ ਕੀਤੀ ਆ ਬਲੋਜਰ ਚਾੜਿਆ ਬਲੋਜਰ ਕਲਚਰ ਚਲਾਇਆ ਪੁਸਰਾਇ ਕੈਂਪ ਕੀਤਾ ਉਹ ਸਾਰੀ ਪਰਪਾਈ ਜਿਹੜੀ ਪੰਜਾਬ ਸਰਕਾਰ ਕਰੇ ਕਰੋੜਾ ਰੁਪਏ ਜਿਨ੍ਹਾਂ ਨੇ ਚੋਰੀ ਕੀਤੀ ਉਹਨਾਂ ਦੇ ਪਰਚੇ ਦਰਜ ਕਰਕੇ ਭਾਵੇਂ ਪੁਲਿਸ ਆ ਭਾਵੇਂ ਕੋਈ ਉਹਨਾਂ ਨੂੰ ਗ੍ਰੰਥਾ ਕੀਤਾ ਜਾਵੇ ਤੇ ਜਿਹੜਾ ਬ੍ਰਹਮਕਿ ਕਿਸਾਨ ਆਗੂਆ ਬਲਵੰਤ ਸਿੰਘ ਬਰਾਮਕੇ ਉਹਦੀ ਕਟਮਾਰ ਕੀਤੀ ਆ ਸ਼ੰਭੂ ਠਾਣੇ ਦੇ ਯਾਰ ਪ੍ਰੀਤ ਸਿੰਘ ਨੇ ਐਸ ਐਚਓ ਨੇ ਉਹਨੂੰ ਉੱਥੇ ਪਰਚਾ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਇਸੇ ਤਰੀਕੇ ਨਾਲ ਜੋ ਗਰਲਾਲ ਸਿੰਘ ਘਨੌਰ ਐਮ ਐਲ اے ਆਮ ਆਦਮੀ ਪਾਰਟੀ ਦਾ ਉਹਨੂੰ ਮੈਂਬਰਸ਼ਿਪ ਤੋਂ ਬਰطرف ਕੀਤਾ ਜਾਵੇ ਵਿਧਾਨ ਸਭਾ ਦੀ ਤੋਂ ਤੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਜਿਸ ਤਰੀਕੇ ਨਾਲ ਉਹਨੇ ਇਹ ਸਾਜ਼ਿਸ਼ ਘੜੀ ਆ ਸਾਜ਼ਿਸ਼ ਕਰਤਾ ਉਹ ਟਰਾਲੀਆਂ ਚੋਰੀ ਕਰਾਉਂਦਾ ਦੂਜਾ ਤੀਜਾ ਇਸ ਤੋਂ ਬਾਅਦ ਬਿਆਨ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਇਆ ਤੇ ਜੋ ਆਮ ਆਦਮੀ ਪਾਰਟੀ ਦਾ ਪ੍ਰਧਾਨ ਤੇ ਮੰਤਰੀ ਵੀ ਆ ਅਮਰ ਰੋਣਾ ਉਹਦਾ ਵੀ ਬਿਆਨ ਕਿ ਸਾਡੇ ਤੇ ਕਿਸਾਨਾਂ ਨਾਲ ਕੋਈ ਐ ਹੀ ਨਹੀਂ ਉਹ ਗੱਲ ਇਹ ਕੇਂਦਰ ਸਰਕਾਰ ਨਾਲ ਮੰਗਾ ਵਾ ਤੇ ਧਰਨੇ ਲਾਉਣ ਦੀ ਕੀ ਲੋੜ ਐ ਸਾਡੇ ਨਾਲ ਵੀ ਕਿਹੜੇ ਗੱਲ ਕਰਦੇ ਤੁਹਾਡੇ ਨਾਲ ਗੱਲ ਕਿਹੜਾ ਕਰ ਲੈ ਪੰਜ ਤਰੀਕ ਨੂੰ ਗੱਲ ਹੀ ਕਰਨ ਆਏ ਸੀ ਸੀ ਕਿਸਾਨ ਮੋਰਚੇ ਵਾਲੇ ਕੀ ਬਹਿਰ ਕੀਤਾ ਤੁਸੀਂ ਉਹਨਾਂ ਨਾਲ ਇਸ ਤੋਂ ਇਲਾਵਾ 19 ਮਾਰਚ ਨੂੰ ਇਹ ਗੱਲ ਹੀ ਕਰਨਾ ਆਇਆ ਸੀ ਚੰਡੀਗੜ੍ਹ ਕਿ ਤਿੰਨ ਕੇਂਦਰੀ ਮੰਤਰੀਆਂ ਨਾਲ ਗੱਲ ਹੋ ਰਹੀ ਸੀ ਉਦੋਂ ਵੀ ਤੁਸੀਂ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਨਾਲ ਉਹਨਾਂ ਨੇ ਬੜੀ ਭਗਤ ਕਰਕੇ ਕੇਂਦਰ ਸਰਕਾਰ ਦੇ ਨਾਲ ਕੇਜਰੀਵਾਲ ਨੂੰ ਬਚਾਉਣ ਲਈ ਕੇਜਰੀਵਾਲ ਦੇ ਇਸ਼ਾਰੇ ਉੱਤੇ ਉਹ ਸੁਪਰ ਮੱਖ ਮੰਤਰੀ ਪੰਜਾਬ ਦਾ ਤੇ ਤੁਸੀਂ ਪੰਜਾਬ ਨਾਲੋਂ ਆਪਣਾ ਨਾਤਾ ਤੋੜਿਆ ਦੋਹਾਂ ਨੇ ਤੇ ਤੁਸੀਂ ਜੋ ਇਹ ਜ਼ਬਰ ਤੇ ਜ਼ੁਲਮ ਕੀਤਾ ਵਾ ਇਹ ਤੁਸੀਂ ਦੱਸ ਦਿਓ ਕਿ ਕਿਹੜਾ ਤੁਹਾਡਾ ਕਿਸਾਨਾ ਨਾਤਾ ਵਾ ਕਿਹੜਾ ਤੁਹਾਡੇ ਪੰਜਾਬ ਦੇ 3 ਕਰੋੜਾਂ ਲੋਕਾਂ ਦੇ ਮਤਾਂ ਦੇ ਦਸ ਦਿਨ ਸਨ ਪਹਿਲਾਂ ਕਿਹੜਾ ਕਿਹੜੀ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨ ਲੱਗੀ ਤੇ ਇਸ ਕਰਕੇ ਕਿਹੜਾ ਤੁਹਾਡੇ ਇਤਬਾਰ ਕਰ ਲੂਗਾ ਕਿਹੜਾ ਤੁਹਾਡੇ ਤੇ ਵਿਸ਼ਵਾਸ ਕਰ ਲੂਗਾ ਇਸ ਤੋਂ ਲਾਭ ਇਸ ਤੋਂ ਲਾਭ ਜਿਹੜਾ ਤੁਸੀਂ ਕਹਿ ਰਹੇ ਜੋ ਕੇਂਦਰ ਸਰਕਾਰ ਨਾਲ ਮੰਗਾਵਾ ਤੇ ਕੇਂਦਰ ਸਰਕਾਰ ਨਾਲ ਤੇ ਮੰਗਾ ਲੈ ਕੇ ਅਸੀਂ ਉੱਥੇ ਲੜ ਰਹੇ ਸੀ 1 ਸਾਲ ਤੋਂ 13 ਮਹੀਨਿਆਂ ਤੋਂ ਉਸ ਤੇ ਲੜ ਰਹੀ ਸੀ ਕਿ ਉਹ ਤੇ ਕੰਡਾ ਤੇ ਹਰਿਆਣਾ ਸਰਕਾਰ ਨੇ ਕੱਢੀਆਂ ਹੋਈਆਂ ਸੀ ਜਿਹੜਾ ਪੰਜਾਬ ਦੇ ਵਪਾਰ ਦੇ ਜੋੜਾ ਵਿਗੜ ਪੈ ਗਿਆ ਬੜਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਇਸ ਕਰਕੇ ਸਾਨੂੰ ਟਰਨੇਟਾਉਣੇ ਪਿਆ ਜਬਰ ਕਰਨਾ ਪਿਆ ਵਾ ਉਹ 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 ਉਹੜਾ ਤੇ ਦਾ ਵਪਾਰ ਦਾ ਨੁਕਸਾਨ ਹੋਇਆ ਜਿਹੜਾ ਵਪਾਰੀਆਂ ਦਾ ਉਹ ਕਿਤਾ ਕਿੰਨੇ ਅਸੀਂ ਤੇ ਇਸ ਰਸਤੇ ਰੋਕੇ ਨਹੀਂ ਰਸਤੇ ਤੋਂ ਦੋਵੇਂ ਨੂੰ ਛੱਡੇ ਹੋਏ ਸੀ ਕੰਡਾ ਤੇ ਹਰਿਆਣਾ ਸਰਕਾਰ ਨੇ ਕੱਢੀਆਂ ਹੋਈਆਂ ਇਹ ਤੇ ਹਾਈ ਕੋਰਟ ਦਾ ਫੈਸਲਾ ਹਾਈ ਕੋਰਟ ਦਾ ਫੈਸਲਾ ਪੜੋ ਆਪਣਾ ਹਰਿਆਣਾ ਪੰਜਾਬ ਹਾਈ ਕੋਰਟ ਦਾ ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਸਟੇਟਸ ਕੋਆ ਹੈ ਸਟੇਟ ਕੋਲ ਹੀ ਤੁਹਾਨੂੰ ਲਗਣਾ ਕਰਕੇ ਜ਼ਬਰ ਕੀਤਾ ਵਾ ਇਹ ਕੇਂਦਰ ਸਰਕਾਰ ਜਾਂ ਜਿਹੜੀ ਹੈਗੀ ਆ ਰਾਣਾ ਸਰਕਾਰ ਤੁਹਾਨੂੰ ਉਸ ਦੇ ਖਿਲਾਫ ਮੁਕਹੌੜਾ ਪੈਣਾ ਹੈ ਜਿਹੜੇ ਜਿੱਥੇ ਉਹਨਾਂ ਨੇ ਆਣ ਕੇ ਨਾਕਾਬੰਦੀ ਕੰਦ ਕੱਢੀ ਉਹ ਵੀ ਪੰਜਾਬ ਦੇ ਥਾਂ ਜੀ ਕੱਢੀ ਹੋਈ ਸ਼ੰਭੂ ਤੁਸੀਂ ਕੋਈ ਵਿਰੋਧ ਕੀਤਾ ਹੁਣ ਤੱਕ ਤੁਸੀਂ ਇਹ ਕਿਹੜੀਆਂ ਗੱਲਾਂ ਬੇਦਲੀ ਲੀਆਂ ਕਰ ਰਹੇ ਹੋ ਇਹ ਕੌਣ ਤੁਹਾਡੀਆਂ ਇਹਨਾਂ ਗੱਲਾਂ ਤੇ ਤਵਾਦ ਕਰੂਗਾ ਇਹਨਾਂ ਗੱਲਾਂ ਦਾ ਕੋਈ ਵੀ ਅਰਥ ਹੈਗਾ ਇਹਨਾਂ ਗੱਲਾਂ ਦੀ ਕੋਈ ਸਚਾਈ ਹੈ ਦੀ ਜੋ ਕਰ ਰਾਇਆ ਇਹ ਤੁਸੀਂ ਇਸ ਦੇ ਨਾਲ ਭਗਵਾਨ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਇਹ ਤੁਹਾਡਾ ਪੰਜਾਬ ਨਾਲ ਕੋਈ ਨਾਤਾ ਹੈਗਾ ਸਭ ਤੋਂ ਪਹਿਲਾਂ ਜਿਹੜਾ ਤੁਸੀਂ 28 ਮਾਰਚ ਨੂੰ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਪਾਸ ਕੀਤਾ ਜਲ ਰੋਕਥਾਂ ਬਿੱਲ ਪਾਸ ਕੀਤਾ ਜਿਹੜਾ ਕਿੰਨ ਕਰੋੜ ਲੋਕਾਂ ਦੀਆਂ ਲਾਸ਼ਾਂ ਮਛਾਉਣੀਆਂ ਤੁਸੀਂ ਜਿਹੜਾ ਤੁਸੀਂ ਆਪਣਾ ਹੱਕ ਘੋਕੀ ਪੰਜਾਬ ਦਾ ਗਵਾ ਦਿੱਤਾ ਪ੍ਰਦੂਸ਼ਣ ਕ੍ਰੋੜ ਕੰਟਰੋਲ ਬੋਰਡ ਦਾ ਚੇਅਰਮੈਨ ਵੀ ਉਹ ਲਾਉਣਗੇ ਹੁਣ ਉਹ ਸਾਰੀਆਂ ਸੰਤਾਂ ਜਿਹੜੀਆਂ ਕਾਰਪੋਰੇਟੀਆਂ ਸੰਤਾਂ ਉਹਨਾਂ ਨੂੰ ਮਨਜ਼ੂਰੀ ਕੌਣ ਦੇਊਗਾ ਕੇਂਦਰ ਸਰਕਾਰ ਦੇਊਗੀ ਤੁਸੀਂ ਆਪਣਾ ਹੱਕ ਗਵਾ ਲੈ ਜਿਹੜੀ ਪ੍ਰਾਧਿਕ ਜਿਹੜੀ ਇਹ ਜਿਹੜਾ ਪਾਣੀ ਗੋਰਤ ਗੋਰਾ ਕਰਕੇ ਥੱਲੇ ਪਾਇਆ ਹੋਇਆ ਜਾਂ ਦਰਿਆਵਾਂ ਚ ਨਹਿਰਾਂ ਚ ਦੰਦੀਆਂ ਚ ਡਰੇਨਾਂ ਚ ਪਾਇਆ ਹੋਇਆ ਵਾ ਇਹਨਾਂ ਫੈਕਟਰੀਆਂ ਵਾਲਿਆਂ ਨੇ ਉਹਨਾਂ ਤੇ ਜਿਹੜੀ 6 ਸਾਲ ਦੀ ਸਜ਼ਾ ਦੀ ਗੱਲ ਸੀ ਉਹ ਵੀ ਤੁਸੀਂ ਵਿੱਚੋਂ ਪ੍ਰਾਧਿਕ ਪ੍ਰਾਧਿਕ ਜਿਹੜੀ ਲੈਣ ਉਹ ਕੱਢਤੀ ਐ ਉਹ ਤੇ ਧਾਰਾ ਹੀ ਕੱਢਤੀ ਐ ਹੁਣ 6 ਸਾਲ ਦੀ ਕੋਈ ਸਜ਼ਾ ਨਹੀਂ ਹੋਊਗੀ ਤੁਸੀਂ 3 ਕਰੋੜ ਲੋਕਾਂ ਦੀਆਂ ਲਾਸ਼ਾਂ ਅੱਗੇ ਵਿਛਾ ਰਹੇ ਹੁਣ ਵਿਛਾਓਗੇ ਤੁਸੀਂ ਜੇ ਕੁਝ ਕਰਨਾ ਚਾਹੁੰਦੇ ਜੋ ਤੇ ਉਹ ਰੋਕ ਤਾਂ ਜਲ ਰੋਕ ਤਾਂ ਗੱਲ ਜਿਹੜਾ ਉਹ ਰੱਦ ਕਰੋ ਵਿਧਾਨ ਸਭਾ ਸਾਦ ਕੇ ਤੇ ਕਿੰਨੇ ਜਿੰਨਾ ਵੀ ਪਾਣੀ ਥੱਲੇ ਪਾਇਆ ਪੰਜਾਬ ਦਾ ਪੰਜ ਪਾਣੀ ਵਾਲੀ ਧਰਤੀ ਜਿਹੜੀ ਆ ਅੰਮ੍ਰਿਤ ਸਰਗਾ ਪਾਣੀ ਪੰਜਾਬ ਦਾ ਖਰਾਬ ਕੀਤਾ ਹੋਇਆ ਥੱਲੇ ਗੋਰ ਕਰ ਕਰਕੇ ਪਾਇਆ ਫੈਕਟਰੀਆਂ ਵਾਲਿਆਂ ਨੇ ਤੇ ਦਰਿਆਵਾਂ ਚ ਆਪਣੇ ਡਰੇਨਾ ਚ ਨਾਲਿਆਂ ਚ ਪਾਇਆ ਉਹਨਾਂ ਨੂੰ ਚੁੱਕ ਕੇ ਗ੍ਰਿਫਤਾਰ ਕਰਕੇ ਅੰਦਰ ਦਿਓ ਜੇ ਤੋਂ ਲਾ ਪੰਜਾਬ ਨਾਲ ਕੋਈ 3 ਕਰੋੜ ਲੋਕਾਂ ਦਾ ਮਰਤਾਏਗਾ ਤੇ ਇਸ ਤੋਂ ਇਲਾਵਾ ਜਿਹੜਾ 10000 ਕਰੋੜ ਰੁਪਈਆ ਰੂਲਰ ਡਿਵਾਟਰ ਫੰਡ ਮੱਡੀ ਬੋਰ ਦਾੜਾ ਪੈਸਾ ਫਸਿਆ ਪਿਆ ਕੇਂਦਰ ਸਰਕਾਰ ਨੇ ਖਸਾ ਕੇ ਰੱਖਿਆ ਤੁਹਾਡਾ ਉਹ ਉਹਦੀ ਮੰਗ ਕਰੋ ਉਹ ਲਿਆਓ ਉਹਦੇ ਵਾਸਤੇ ਧਰਨਾ ਤੋਂ ਨਾ ਹਾਉ ਕੋਈ ਉਹਦੀ ਮੰਗ ਕਿਉਂ ਆਪਾਂ ਕਰ ਰਹੇ ਇਸ ਦੇ ਨਾਲ ਜਿਹੜਾ ਤੁਸੀਂ ਖੇਤੀ ਨੀਤੀ ਬਣਾਈ ਸੀ ਜਿਹੜੀ ਤੁਸੀਂ ਖੇਤੀ ਨੀਤੀ ਬਣਾਈ ਸੀ ਖੇਤੀ ਨੀਤੀ ਦਾ ਖੜਾ ਬਣਾਇਆ ਇਸਕਪਾਲ ਸਿੰਘ ਪ੍ਰੋਫੈਸਰ ਸਕਪਾਲ ਸਿੰਘ ਦੀ 11 ਮੈਂਬਰੀ ਕਮੇਟੀ ਵੱਲੋਂ ਉਹਨਾਂ ਦੀ ਚੇਅਰਮੈਨਸ਼ਿਪ ਥਲੇ ਉਹ ਕਿੱਥੇ ਹੈ ਲਿਆਓ ਪੰਜ ਫਸਲਾਂ ਦੇ ਤੁਸੀਂ ਐਮਐਸਕੇ ਜਿਹੜੀ ਹੈ ਗਾਰੰਟੀ ਦਾ ਕਾਨੂੰਨ ਜਿਹੜਾ ਵਾ ਐਮਐਸਕੇ ਦੀ ਪੰਜ ਫਸਲਾਂ ਦੀ ਐਮਐਸਕੇ ਦਾ ਗਾਰੰਟੀ ਦਾ ਕਾਨੂੰਨ ਲਾਗੂ ਕਰੋ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਇਹਦੇ ਨਾਲ ਖਾਣਾ ਮਨ ਕਰਜ਼ੇ ਦੀ ਗੱਲ ਕਰੋ ਤੁਸੀਂ ਜਿਹੜੇ ਆ ਸਿੱਖਿਆ ਨੀਤੀ ਜਿਹੜੀ ਕੇਂਦਰ ਸਰਕਾਰ ਥੋਪ ਰਹੀ ਹੈ ਤੁਹਾਡੇ ਉੱਤੇ ਜਿਹਦੇ ਖਿਲਾਫ ਤਾਮਨ ਡੱਡੂ ਦੇ ਮੁੱਖ ਮੰਤਰੀ ਨੇ ਸਟੈਂਡ ਲਿਆ ਤੁਸੀਂ ਕਿਉਂ ਨਹੀਂ ਲੈ ਰਹੇ ਤੁਸੀਂ ਜਿਹੜੀਆਂ ਵਧ ਅਧਿਕਾਰਾਂ ਦੀ ਗੱਲ ਹੈ ਸੂਬਿਆਂ ਦੀ ਵਧ ਅਧਿਕਾਰਾਂ ਦੀ ਗੱਲ ਉਹ ਤੇ ਕਿਉਂ ਭੱਜ ਰਹੇ ਹੋ ਪੰਜਾਬ ਨਾਲ ਤੁਹਾਡਾ ਕੋਈ ਨਾਤਾ ਨਹੀਂ ਸਾਨੂੰ ਲੱਗਦਾ ਤੁਸੀਂ ਕੇਂਦਰ ਸਰਕਾਰ ਦੇ ਦਬਾਅ ਥੱਲੇ ਕਾਰਕੁਨ ਦੇ ਦਬਾਅ ਥੱਲੇ ਕਹਿਰੀ ਵਾਲੇ ਦਬਾਅ ਥੱਲੇ ਕੰਮ ਕਰ ਰਹੇ ਹੋ ਇਸ ਕਰਕੇ ਪੰਜਾਬ ਨਾਲ ਤੁਹਾਡਾ ਕੋਈ ਨਾਤਾ ਨਹੀਂ ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਇਹਦਾ ਸਾਰਾ ਜਿਹੜਾ ਆਉਣ ਲਈ ਦਿਨਾਚ ਬੜੇ ਪਿਆਰ ਦੇ ਨਾਲ ਤੁਹਾਨੂੰ ਜਿਹੜਾ ਦਿੱਲੀ ਨੂੰ ਵਿਦਾ ਕਰਨਗੇ ਉਨਮਾਨਾ ਉੱਥੇ ਜਾ ਕੇ ਕੋ ਗਮੜੇ ਗਮੜੇ ਨੂੰ ਪਾਣੀ ਪਾਇਆ ਕਰਿਓ ਤੇ ਕਿਸਾਨ ਮਜ਼ਦੂਰ ਜਿਹੜਿਆ ਉਹ ਆਪਣਾ ਸਾਰੇ ਵੱਧ ਚੜ ਕੇ ਅੱਜ ਦੇ ਅੰਦੋਲਨਾਂ ਚ ਹਿੱਸਾ ਲੈਣ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਹਾਂ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਅੱਜ ਦੇ ਪ੍ਰਦਰਸ਼ਨਾਂ ਦੇ ਵਿੱਚ ਵੱਧ ਚੜ ਕੇ ਹਿੱਸਾ ਲਓ ਤੇ ਨਾਲ ਜਿਹੜਾ ਵਾ ਅਗਲਾ ਸੰਘਰਸ਼ ਜਿਹੜਾ 12 ਮੰਗਾਂ ਤੇ ਸਾਡਾ ਵਾ ਉਹਨੂੰ ਹੋਰ ਤੇਜ਼ ਕਰਾਂਗੇ ਅੱਜ ਦੀਆਂ ਅੱਜ ਦੇ ਮੰਗ ਪੱਤਰ ਕੀ ਸਾਡੀਆਂ ਜਿਹੜੀਆਂ 12 ਮੰਗਾਂ ਨਾਲ ਆ ਵੀ ਉਹ ਕੇਂਦਰ ਸਰਕਾਰ ਨੂੰ ਮੰਗਾਂ ਤੁਰੰਤ ਜਿਹੜੀਆਂ ਵਾਂ ਉਹ ਲਾਗੂ ਕਰੇ ਤੇ ਆਉਣ ਦਿਨਾ ਚ ਇਹ ਸੰਘਰਸ਼ ਨੂੰ ਆਪਾਂ ਹੋਰ ਬਤਾਵਾਂਗੇ ਦੂਸਰੀ ਗੱਲ ਜੋ ਮੁੱਖ ਮੰਤਰੀ ਵੱਲੋਂ ਤੇ ਅਮਨ अरोड़ा ਵੱਲੋਂ ਇਹ ਗੱਲ ਕਹੀ ਗਈ ਆ ਕਿ ਇਹ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ ਕਿ ਇਹ ਲੋਕਾਂ ਨੂੰ ਪਰੇਸ਼ਾਨ ਨਹੀਂ ਕਰ ਰਹੀ ਨਾਈ ਛੜਕਾਂ ਰੋਕ ਰਹਿਣਾ ਰੀਲਾ ਰੋਕ ਰਹਿਣਾ ਕੋਈ ਡਿਪਟੀ ਕਮਿਸ਼ਨਰ ਦਫ਼ਤਰ ਗਾੜੀ ਬਹਿ ਰਿਆ ਅਸੀਂ ਜਿਨ੍ਹਾਂ ਲੋਕਾਂ ਨੂੰ ਵੋਟਾਂ ਪਾਈਆਂ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਮਾਰੀ ਵੋਟਾਂ ਲੈ ਕੇ ਜਿਨ੍ਹਾਂ ਨੇ ਸਾਡੇ ਨਾਲ ਵਿਸ਼ਵਾਸ ਘੱਟ ਕੀਤਾ ਅਸੀਂ ਉਹਨਾਂ ਦੇ ਦਫ਼ਤਰਾਂ ਗਾੜੀ ਜਾ ਉਹਨਾਂ ਦੇ ਘਰਾਂ ਗੜੀ ਜਾ ਰਹੇ ਆ ਇਹ ਸਾਡਾ ਹੱਕ ਹੈ ਜਹੂਰੀ ਆਕਿਆ ਤੇ ਅਸੀਂ ਜੋਸ਼ ਪ੍ਰਦਰਸ਼ਨ ਕਰਨੇ ਆ ਤੇ ਆਪਣਾ ਸੰਘਰਸ਼ ਤੇਜ਼ ਕਰਨਾ